ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਵੜੈਚ ਟਰੈਕਟਰ ਡਿਸਟ੍ਰਿਕਟ ਬਠਿੰਡਾ ਤੇ। ਸਾਡਾ ਪਿੰਡ ਭਾਈ ਬਖਤੌਰਾ, ਮਾਨਸਾ ਬਠਿੰਡਾ ਰੋਡ ਤੇ। ਕੋਈ ਵੀ ਟਰੈਕਟਰ ਖਰੀਦਣੇ ਆ ਭਰਾਵੋ ਜਾਂ ਵੇਚਣੇ ਆ ਤੁਸੀਂ, ਤਾਂ ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ। ਜਿਹੜੇ ਭਰਾ ਕਮੈਂਟ ਕਰਦੇ ਆ, ਵੀਡੀਓ ਨੂੰ ਸ਼ੇਅਰ ਕਰਦੇ ਆ, ਤੁਹਾਡੇ ਨਾਮ ਬੋਲਣ ਲੱਗੇ ਆ। ਅਗਲੀ ਵੀਡੀਓ 'ਚ ਤੁਹਾਡੇ ਵੀ ਨਾਮ ਬੋਲਾਂਗੇ ਭਰਾਵੋ। ਤੁਸੀਂ ਕਿਹੜੇ ਭਰਾਵਾਂ ਦੇ, ਕਿਉਂ ਕਮੈਂਟ ਬਹੁਤ ਗਿਣਤੀ 'ਚ ਆ ਜਾਂਦੇ ਆ। ਐ ਮੰਨ ਲਓ ਮੇਰੇ ਨਾਲ ਵੀ ਪੈਂਹਠ ਛਿਆਹਠ ਹਜ਼ਾਰ ਬੰਦਾ ਫੇਸਬੁੱਕ ਤੇ ਆ, ਐ ਮੰਨ ਲਓ ਤਕਰੀਬਨ ਇੰਸਟਾਗ੍ਰਾਮ, YouTube ਲਾ ਕੇ ਦੋ ਲੱਖ ਸੈਂਤੀ ਅਠੱਤੀ ਹਜ਼ਾਰ ਬੰਦਾ ਹੈਗਾ। ਉਹਦੇ ਵਿੱਚੋਂ ਐ ਮੰਨ ਲਓ ਜੇ ਕੋਈ ਹਜ਼ਾਰ ਬੰਦੇ ਦੇ ਜਾਂ ਪੰਜ ਸੌ ਬੰਦੇ ਕਮੈਂਟ ਆ ਗਏ, ਬੋਲਣੇ ਔਖੇ ਹੋ ਜਾਂਦੇ ਆ। ਕੋਸ਼ਿਸ਼ ਕਰਦੇ ਆ ਅਗਲੀ ਵਾਰ ਤੁਹਾਡਾ ਨਾਮ ਬੋਲਾਂਗੇ। ਸਭ ਤੋਂ ਪਹਿਲ ਤੇ ਨਾਮ ਉਹਨਾਂ ਭਰਾਵਾਂ ਦੇ ਬੋਲਾਂਗੇ ਕਿ ਆਪਾਂ ਪੰਜਾਬ 'ਚ ਰਹਿੰਦੇ ਆ, ਕਿਹੜੇ ਭਰਾ ਪੰਜਾਬੀ ਜਾਣਦੇ ਆ, ਕਿਹੜੇ ਭਰਾ ਪੰਜਾਬੀ ਜਾਣਦੇ ਆ, ਪੰਜਾਬ 'ਚ ਰਹਿੰਦੇ ਆ, ਪੰਜਾਬੀ ਜਾਣਦੇ ਹੋ ਤਕਰੀਬਨ। ਕਿਹੜੇ ਭਰਾ ਪੰਜਾਬੀ 'ਚ ਕਮੈਂਟ ਕਰਨਗੇ, ਉਹਨਾਂ ਦੇ ਨਾਮ ਪਹਿਲ ਦੇ ਆਧਾਰ ਤੇ ਬੋਲਾਂਗੇ। ਜੇ ਦੂਜੇ ਨੰਬਰ ਤੇ ਕਈ ਵਾਰ ਕਮੈਂਟ ਵਗੈਰਾ ਭਰਾਵਾਂ ਨੂੰ ਨਹੀਂ ਕਰਨੇ ਆਉਂਦੇ, ਵੀਡੀਓ ਵਗੈਰਾ ਮੇਰੀ ਦੇਖਦੇ ਆ, ਤਾਂ ਮੇਰੇ ਦਿੱਤੇ ਹੋਏ ਨੰਬਰ ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ ਤੇ ਤੁਸੀਂ ਵੌਇਸ ਮੈਸੇਜ ਕਰਕੇ ਆਪਣਾ ਨਾਮ ਬੋਲ ਦਿਓ। ਵੌਇਸ ਮੈਸੇਜ ਕਰਕੇ ਵੀ ਕਿੱਥੋਂ ਤੁਸੀਂ ਗੱਲ ਕਰ ਰਹੇ ਹੋ, ਤੁਹਾਡਾ ਨਾਮ ਤਾਂ ਵੀ ਬੋਲ ਦਿਆਂਗੇ। ਸਭ ਤੋਂ ਪਹਿਲਾਂ ਕੁਲਵੰਤ ਸਿੰਘ ਦਾ ਧੰਨਵਾਦ। ਗਗਨਦੀਪ ਸਿੰਘ, ਭੈਣ ਕਰਮਜੀਤ ਕੌਰ, ਭੈਣ ਕਰਮਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ। ਹਰੇਕ ਵੀਡੀਓ ਵਗੈਰਾ ਤੇ ਕਮੈਂਟ ਕਰਦੀ ਹੈ ਭੈਣ। ਤੇ ਅੱਗੇ ਭੈਣ ਕਮਲਜੀਤ ਕੌਰ ਦਾ ਵੀ ਧੰਨਵਾਦ। ਜਗਸੀਰ ਸਿੰਘ ਜੀ ਤੇ ਦਲਦੀਪ ਦਲ ਦਲਦੀਪ ਦਿਲਦੀਪ ਦਿਲਦੀਪ ਸਿੰਘ ਬਣਾਵਾਲੀ ਦਾ ਬਹੁਤ ਬਹੁਤ ਧੰਨਵਾਦ। ਅਵਤਾਰ ਸਿੰਘ ਨਥਾਣੇ ਤੋਂ, ਮੇਰੇ ਨਾਨਕਿਆਂ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਖਚੈਨ ਸਿੰਘ ਕਲਾਨ ਸੰਗਰੂਰ ਤੋਂ, ਇਹਨਾਂ ਦਾ ਵੀ ਧੰਨਵਾਦ। ਲਵਪ੍ਰੀਤ ਸਿੰਘ, ਪਤਾ ਨਹੀਂ ਪਿੰਡ ਕਿਹੜਾ ਲਿਖਿਆ ਸੀ ਬਾਈ ਨੇ, ਜੇ ਤੂੰ ਵੀਡੀਓ ਦੇਖਦਾ ਹੋਇਆ ਬਾਈ ਦੱਸੀ, ਡਿਸਟ੍ਰਿਕਟ ਮਾਨਸਾ ਚੋਂ ਸੀ ਲਵਪ੍ਰੀਤ ਸਿੰਘ। ਤੇ ਗੁਰਪਿਆਰ ਸਿੰਘ, ਬੁੱਧੂ ਸਿੰਘ ਮਿਸਤਰੀ, ਥੋੜਾ ਗੁੱਸੇ ਚੱਲੀ ਆ ਸਾਡੇ ਨਾਲ ਮੁੰਡਾ, ਸਾਰੀਆਂ ਵੀਡੀਓ ਵਗੈਰਾ ਦੇਖਦਾਗਾ, ਬਹੁਤ ਬਹੁਤ ਵਧੀਆ ਮਿਸਤਰੀ ਆ, ਮੌੜ ਮੰਡੀ ਦਾ ਪ੍ਰਸਿੱਧ ਮਿਸਤਰੀ ਆ ਬੁੱਧੂ ਸਿੰਘ ਮਿਸਤਰੀ। ਧੰਨਵਾਦ। ਵੜੈਚ ਬਠਿੰਡੇ ਵਾਲੇ ਸਾਡੇ ਚਾਚਾ ਜੀ ਸਾਰੀਆਂ ਵੀਡੀਓ ਵਗੈਰਾ ਦਾ ਦੇਖਦੇ ਆ। ਇੱਧਰ ਮਾਰੀ ਪੂਰੇ ਰਹਿੰਦੀ ਆ। ਵੜੈਚ ਬਠਿੰਡੇ ਵਾਲੇ ਸਾਡੇ ਚਾਚਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਗੁਰਮੀਤ ਸਿੰਘ ਮਾਸਟਰ ਜੀ ਸਮਾਲਸਰ ਤੋਂ ਬਹੁਤ ਬਹੁਤ ਧੰਨਵਾਦ ਮਾਸਟਰ ਜੀ ਦਾ। ਪੜ੍ਹੇ ਲਿਖੇ ਬੰਦੇ ਆ ਮਾਸਟਰ, ਹਰੇਕ ਵੀਡੀਓ ਵਗੈਰਾ ਸਾਡੇ ਸ਼ੇਅਰ ਕਰਦੇ ਨੇ, ਮਾਸਟਰ ਜੀ ਦਾ ਵੀ ਧੰਨਵਾਦ। ਅਮਨ ਸਿੱਧੂ ਦਾ ਧੰਨਵਾਦ। ਇੰਦਰਜੀਤ ਸਿੰਘ ਦੁਬਈ ਤੋਂ, ਉਹਨਾਂ ਦਾ ਵੀ ਬਾਈ ਦਾ ਧੰਨਵਾਦ। ਕੁਲਵੰਤ ਸਿੰਘ ਪੰਡੋਰੀ, ਉਹਨਾਂ ਦਾ ਵੀ ਧੰਨਵਾਦ। ਅਮਨਦੀਪ ਸਿੰਘ ਝਨੀਰ ਦਾ ਧੰਨਵਾਦ। ਜਸਵਿੰਦਰ ਸਿੰਘ ਫੱਲੜ ਦਾ ਧੰਨਵਾਦ। ਬਾਈ ਜਸਵਿੰਦਰ ਸਿੰਘ ਇੱਕ ਹੋਰ ਜੁੜਿਆ ਹੋਇਆ, ਉਹਨਾਂ ਦਾ ਵੀ ਧੰਨਵਾਦ। ਪੂਰਾ ਐਡਰੈਸ ਦੱਸ ਦਿਆ ਕਰੋ ਭਰਾਵੋ, ਪੂਰਾ ਨਾਮ ਵਗੈਰਾ ਸਹੀ ਲਿਖ ਦਿਆ ਕਰੋ, ਤੁਹਾਡਾ ਪੂਰਾ ਫੁੱਲ ਨਾਮ ਵੀ ਬੋਲਿਆ ਕਰਾਂਗੇ। ਪਰਮਜੀਤ ਸਿੰਘ ਸਰਪੰਚ ਸਰਾਂ ਪਿੰਡ ਮਧੇਕੇ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ ਬਹੁਤ ਬਹੁਤ। ਗੁਰਦੀਪ ਸਿੰਘ ਭੁੱਲਰ ਨਾਮਨਗਰ ਜੀ ਦਾ ਬਹੁਤ ਬਹੁਤ ਧੰਨਵਾਦ। ਸਤਵਿੰਦਰ ਸਿੰਘ ਬਰਾੜ ਜੀ ਦਾ ਬਹੁਤ ਬਹੁਤ ਧੰਨਵਾਦ।
ਗੁਰਪਿਆਰ ਸਿੰਘ ਦਾ ਬਹੁਤ ਬਹੁਤ ਧੰਨਵਾਦ। ਕਿਵੇਂ ਸਾਡੇ ਕੋਲ ਪੰਜਾਹ ਪੰਜਾਹ ਡੀ ਲਾਗੇ, ਬਵੰਜਾ ਦਸ ਲਾਗੇ, ਸੋਨਾਲੀਕਾ ਲਾਗੇ, ਨੌ ਸੌ ਉਣੱਤਰ, ਕਿਹੜਾ ਕੋਈ ਵੀ ਟਰੈਕਟਰ ਖਰੀਦਣਾ ਤਾਂ ਸਾਨੂੰ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਅੱਗੇ ਗੁਰਦੀਪ ਸਿੰਘ ਔਲਖ, ਸਾਡੇ ਪਿੰਡ ਦੇ ਗੁਰਦੀਪ ਸਿੰਘ ਔਲਖ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰਾ ਗਵਾਂਢੀ ਹੈ ਮੁੰਡਾ ਬਿੰਦਰ ਬਿੰਦਰ ਸਿੰਘ ਖਾਲਸਾ ਦਾ ਬਹੁਤ ਬਹੁਤ ਧੰਨਵਾਦ। ਬਿੰਦਰ ਸਿੰਘ ਵੜੈਚ ਬਾਈ ਦਾ ਬਹੁਤ ਬਹੁਤ ਧੰਨਵਾਦ। ਬਾਈ ਬਲਵੀਰ ਦਾ, ਵੀਰਾ ਦਾ ਵੱਡਾ ਭਰਾ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਸੁੱਖ ਸਿੰਘ ਭਲੇਰੀਆ ਗਾ, ਗੁਰਦੀਪ ਸਿੰਘ ਔਲਖਾ, ਔਲਖਾਂ ਦਾ, ਔਲਖ ਪਰਿਵਾਰ ਦਾ ਸਾਰਿਆਂ ਦਾ ਧੰਨਵਾਦ। ਆਹ ਬਾਈ ਨੇ ਗੁਰਮੀਤ ਸਿੰਘ, ਆਹ ਦੇਖੋ ਪੰਜਾਬੀ ਦਾ ਇਸ ਰੋਡ ਕਮੈਂਟ ਕਰਿਓ ਭਰਾਵੋ, ਤੁਹਾਡੇ ਨਾਂ ਬੋਲਾਂਗੇ। ਕਿਵੇਂ ਆਹ ਦੇਖੋ ਬਾਈ ਨੇ ਕਿੰਨਾ ਵਧੀਆ ਐਡਰੈਸ ਲਿਖਿਆ, ਗੁਰਮੀਤ ਸਿੰਘ, ਪਿੰਡ ਰੱਤਾ ਟਿੱਬਾ, ਰੱਤਾ ਟਿੱਬਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ। ਬਾਈ ਕਹਿੰਦਾ ਫਾਰਮ ਸੱਠ ਲੈਣਾ, ਪੰਜ ਛੇ ਮਾਡਲ, ਸਵਰਾਜ ਦੋ ਹਜ਼ਾਰ ਮਾਡਲ ਨੀਲੇ ਰੰਗ ਵਾਲਾ ਲੈਣਾ। ਜਾਂ ਤਰਨ ਤਾਰਨ ਤੋਂ ਗੁਰਪ੍ਰੀਤ ਸਿੰਘ ਜੁੜਿਆ ਹੋਇਆ, ਅੰਗਰੇਜ਼ ਸਿੰਘ ਖੋਖਰ ਤੋਂ ਜੁੜਿਆ ਹੋਇਆ, ਪਿੰਡ ਸ਼ੇਰਗੜ੍ਹ ਤੋਂ ਜੁੜਿਆ ਹੋਇਆ ਗੁਲਾਬ ਸਿੰਘ ਸ਼ੇਰਗੜ੍ਹ ਸੀਹਾਂ ਵਾਲਾ ਤੋਂ, ਬਹੁਤ ਵਧੀਆ ਬੰਦਾ ਬਾਈ ਕਹਿੰਦਾ। ਦਲਜੀਤ ਸਿੰਘ ਧੰਨਵਾਦ। ਜਗਤਾਰ ਸਿੰਘ ਝੰਡੂਕੇ, ਬੂਟਾ ਸਿੰਘ ਝੰਡੂਕੇ, ਜਗਮੀਤ ਸਿੰਘ ਝੰਡੂਕੇ, ਗੁਰਦੀਪ ਸਿੰਘ ਭੁੱਲਰ ਜੀ। ਆਹ ਦੇਖੋ ਇਕਬਾਲ ਸਿੰਘ ਫਰੀਦਕੋਟ, ਇਕਬਾਲ ਸਿੰਘ ਸਾਡੇ ਰਿਸ਼ਤੇਦਾਰ ਨੇ, ਭਰਾ ਸਾਡੇ ਪ੍ਰਾਹੁਣਾ ਸਾਹਿਬ ਨੇ, ਇਕਬਾਲ ਸਿੰਘ ਰਾਮਪੁਰਾ ਤੋਂ, ਉਹਨਾਂ ਦਾ ਵੀ ਧੰਨਵਾਦ। ਬਲਜਿੰਦਰ ਸਿੰਘ ਬਰਾੜ ਜੀ ਦਾ ਧੰਨਵਾਦ। ਪਰਮਜੀਤ ਸਿੰਘ ਨਸੀਬਪੁਰਾ ਜੀ ਦਾ ਧੰਨਵਾਦ। ਸਵਰਨ ਸਿੰਘ ਮਲੇਰਕੋਟਲਾ ਦਾ ਧੰਨਵਾਦ। ਇਕਬਾਲ ਸਿੰਘ ਗਿੱਲ ਯੂ ਐਸ ਏ ਦਾ ਧੰਨਵਾਦ। ਕੁਲਵੰਤ ਸਿੰਘ ਯੂ ਐਸ ਏ ਦਾ ਧੰਨਵਾਦ। ਹਰਮੀਤ ਸਿੰਘ ਗਿੱਲ ਕੈਨੇਡਾ ਵਾਲਿਆਂ ਦਾ ਧੰਨਵਾਦ। ਅੱਗੇ ਬੂਟਾ ਸਿੰਘ ਸਿੰਗਾਪੁਰ ਤੋਂ ਜੁੜੇ ਨੇ, ਉਹਨਾਂ ਦਾ ਧੰਨਵਾਦ। ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਦੁਬਈ ਤੋਂ ਜੁੜੇ ਰਹਿੰਦਾ ਬਾਈ, ਉਹਨਾਂ ਦਾ ਵੀ ਧੰਨਵਾਦ। ਪਿੰਡ ਮਨਪ੍ਰੀਤ ਸਿੰਘ ਵਰਾੜ, ਪਿੰਡ ਰੁਖਾਲਾ, ਪਿੰਡ ਰੁਖਾਲਾ ਤੋਂ ਜੁੜੇ ਨੇ ਤੇ ਉਹਨਾਂ ਦਾ ਵੀ ਧੰਨਵਾਦ। ਕੋਈ ਵੀ ਟਰੈਕਟਰ ਖਰੀਦਣਾ ਭਰਾਵੋ, ਤੁਸੀਂ ਸਾਰੇ ਭਰਾਵਾਂ ਨੇ ਤੁਹਾਡੇ ਤਾਂ ਹੀ ਨਾਂ ਬੋਲਦੇ ਆ, ਕਿਉਂ ਤੁਸੀਂ ਸਾਰੀਆਂ ਵੀਡੀਓ ਵਗੈਰਾ ਮੇਰੀਆਂ ਸ਼ੇਅਰ ਕਰੀਆਂ, ਲਾਇਕ ਕਰੀਆਂ, ਕਮੈਂਟ ਕਰੇ ਆ, ਤਾਂ ਹੀ ਤੁਹਾਡੇ ਆਸ਼ੀਰਵਾਦ ਸਦਕਾ ਭਰਾਵੋ ਤੁਸੀਂ ਤੁਹਾਡੇ ਤਾਂ ਹੀ, ਤੁਸੀਂ ਤਾਂ ਮੇਰੇ ਦਿਲਾਂ ਦੀ ਧੜਕਣ ਹੋ, ਤੁਹਾਡਾ ਨਾਮ ਮੈਂ ਲੈਣਾ ਭੁੱਲ ਹੀ ਨਹੀਂ ਸਕਦਾ। ਚੌਵੀ ਘੰਟੇ ਕਿਤੇ ਵੀ ਜਾਂਦੇ ਆ ਤੁਸੀਂ ਮੇਰੇ ਨਾਲ ਰਹਿੰਦੇ ਹੋ। ਬਲਜਿੰਦਰ ਸਿੰਘ, ਬਲਜਿੰਦਰ ਸਿੰਘ ਡੱਬ ਵਾਲੀ ਤੇ ਜਗਤਾਰ ਸਿੰਘ ਬਰਾੜ, ਸਤਿ ਸ੍ਰੀ ਅਕਾਲ ਬਾਈ ਜੀ। ਗੁਰਪ੍ਰੀਤ ਸਿੰਘ ਸੰਘੇੜਾ, ਜਸਵਿੰਦਰ ਸਿੰਘ ਬਾਈ ਜੀ ਧੰਨਵਾਦ। ਰਵਿੰਦਰ ਸਿੰਘ ਜੀ ਦਾ ਧੰਨਵਾਦ। ਰਾਮਪਾਲ ਸਿੰਘ ਰਾਮਪਾਲ ਦਾ ਧੰਨਵਾਦ। ਗੁਰਪ੍ਰੀਤ ਸਿੰਘ ਜੀ ਦਾ, ਬਲਵਿੰਦਰ ਸਿੰਘ ਜੀ, ਅਮਨਦੀਪ ਸਿੰਘ ਵੀਰਾ ਬਾਈ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੇਲਬਰਾ ਟਰੈਕਟਰ ਮੋਡੀਫਾਈ ਵਾਲਿਆਂ ਦਾ ਵੀ ਧੰਨਵਾਦ। ਸੇਲਬਰਾ ਟਰੈਕਟਰ ਮੋਡੀਫਾਈ ਵਾਲੇ ਮੁੰਡਿਆਂ ਦਾ ਧੰਨਵਾਦ। ਬਲਜਿੰਦਰ ਸਿੰਘ ਬਰਾੜ ਦਾ ਧੰਨਵਾਦ। ਮੋਹਨ ਸਿੰਘ ਜੀ ਦਾ ਧੰਨਵਾਦ। ਲਖਵਿੰਦਰ ਸਿੰਘ ਵੜੈਚ ਜੀ ਦਾ ਦੁਬਈ ਤੋਂ ਕਮੈਂਟ ਆ ਕੇ ਧੰਨਵਾਦ। ਪਰਮ ਸਿੰਘ ਜੀ ਦਾ ਧੰਨਵਾਦ। ਜਸਕਰਨ ਸਿੰਘ ਨੱਤ ਦਾ ਧੰਨਵਾਦ।
ਮੱਖਣਦੀਪ ਸਿੰਘ ਦਾ ਧੰਨਵਾਦ। ਬਲਕਾਰ ਸਿੰਘ ਜੀ ਜੁੜੇ ਹੋਏ ਆ ਆਸਟ੍ਰੇਲੀਆ ਤੋਂ, ਧੰਨਵਾਦ। ਪਾਲ ਸ਼ਰਮਾ ਜੀ ਜੁੜੇ ਹੋਏ ਆ, ਪਾਲ ਸ਼ਰਮਾ ਜੀ। ਰਾਮਨ ਭੈਣ ਜੁੜੀ ਹੋਈ ਹੈ, ਧੰਨਵਾਦ ਰਾਮਨ। ਕਮਲਪ੍ਰੀਤ ਕੌਰ ਕੁੜੀ ਜੁੜੀ ਰਹਿੰਦੀ ਸਾਡੇ ਪਿੰਡ ਤੋਂ, ਕੈਨੇਡਾ ਤੋਂ, ਉਹਦਾ ਵੀ ਧੰਨਵਾਦ ਕਮਲਪ੍ਰੀਤ ਕੌਰ। ਮਹਿੰਦਰ ਕੌਰ ਜੀ ਜੁੜੀ ਰਹਿੰਦੇ, ਉਹਨਾਂ ਦਾ ਵੀ ਧੰਨਵਾਦ। ਸੁਖਪਾਲ ਸਿੰਘ ਤਰਖਾਣ ਵਾਲੇ ਤੋਂ ਸਾਡੇ ਰਿਸ਼ਤੇਦਾਰ ਨੇ, ਸੁਖਪਾਲ ਸਿੰਘ ਜੀ ਜੁੜੇ ਰਹਿੰਦੇ ਆ। ਕੁਛ ਭਰਾਵਾਂ ਨੇ ਬਾਈ ਆਪਦੇ ਇਕੱਲੇ ਨਾਮ ਹੀ ਲਿਖੇ ਹੋਏ ਆ। ਰਵਿੰਦਰ ਰਵਿੰਦਰ ਮੇਰਾ ਭਾਣਜਾ ਜੁੜਿਆ ਰਹਿੰਦਾ ਹੈਗਾ ਚੜ੍ਹ ਸਿੰਘ ਮੌੜ ਤੋਂ। ਜਗਤਾਰ ਸਿੰਘ ਮਾਨ ਵਕੀਲ ਵੀਡੀਓ ਬਣਾ ਰਿਹਾ ਹੈਗਾ, ਵਕੀਲ ਕਾਲੀ, ਸਾਰੀ ਸਾਡੀ ਟੀਮ ਦੇ ਦੀਪ ਵੜੈਚ, ਨਿਰਮਲ ਸਿੱਧੂ, ਸਾਰੇ ਸਾਡੀ ਟੀਮ ਦੇ ਮੈਂਬਰ ਜੁੜੇ ਰਹਿੰਦੇ ਆ। ਕੁਲਦੀਪ ਸਿੰਘ ਜੀ ਦਾ ਧੰਨਵਾਦ, ਸੰਦੀਪ ਸਿੰਘ ਜੀ ਦਾ ਧੰਨਵਾਦ। ਅੱਜ ਇੰਨੇ ਨਾਂ ਲੈ ਤੇ ਭਰਾਵੋ, ਅਗਲੀ ਵੀਡੀਓ ਤੁਹਾਡੇ ਨਾਮ ਲੈਵਾਂਗੇ। ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਜਰੂਰ ਪੰਜਾਬੀ ਚ ਕਮੈਂਟ ਕਰਿਓ ਕਿੱਥੋਂ ਕਿੱਥੋਂ ਜੁੜੇ ਹੋ। ਸਾਡੇ ਕੋਲੇ ਆ ਦੇਖੋ ਪੰਜ ਸੌ ਪਚਵੰਜਾ, ਜੇ ਤੁਸੀਂ ਲੱਖ ਰੁਪਈਆ ਦੇ ਕੇ ਲੈ ਕੇ ਆਣਾ ਤਾਂ ਪੰਜ ਸੌ ਪਚਵੰਜਾ ਦੋ ਹਜ਼ਾਰ ਤੇ ਇੱਕੀ ਮਾਡਲ ਟਰੈਕਟਰ ਲੱਗ ਗਿਆ। ਤੇ ਕਿਉਂ ਰੇਟ ਦੱਸਣ ਥੋੜਾ ਟਾਈਮ ਲੱਗ ਜੂ, ਵੀਡੀਓ ਲੰਮੀ ਹੋ ਜਾਂਦੀ ਹੈ। ਛੱਤੀ ਤੀਹ ਦੋ ਹਜ਼ਾਰ ਵੀਹ ਮਾਡਲ ਲੱਗ ਗਿਆ। ਸੋਨਾਲੀਕਾ ਸੱਠ ਦੋ ਹਜ਼ਾਰ ਵੀਹ ਮਾਡਲ ਲੱਗ ਗਿਆ। ਤੇ ਇੱਧਰ ਅਰਜਨ ਨੋਵੋ ਦੋ ਹਜ਼ਾਰ ਇੱਕੀ ਮਾਡਲ ਲੱਗ ਗਿਆ। ਪੰਜਾਹ ਪੰਜਾਹ ਡੀ ਦੀ ਵੀ ਕਾਫੀ ਪੂਰਨ ਜ਼ੋਰ ਮੰਗ, ਕਾਫੀ ਟਰੈਕਟਰ ਦੀ ਪੂਰਨ ਜ਼ੋਰ ਮੰਗ ਹੁੰਦੀ ਹੈ ਭਰਾਵੋ। ਇਹਦੇ ਨਾਲ ਦੀ ਟਾਇਰ ਵਗੈਰਾ ਕੇ ਟਰੈਕਟਰ ਦੇ ਪੰਜਾਹ ਪੰਜਾਹ ਡੀ ਹੈ ਇਹ ਟਰੈਕਟਰ, ਪੰਜਾਹ ਪੰਜਾਹ ਡੀ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਇਹ ਉੱਨੀ ਸੌ ਤੇ ਸਤੱਤਰ ਘੰਟੇ ਚੱਲਿਆ ਹੋਇਆ ਟਰੈਕਟਰ।
ਉੱਨੀ ਸੌ ਘੰਟਾ ਚੱਲਿਆ,
ਇਹ ਵੀ ਵੜੈਚ ਟਰੈਕਟਰ ਡਿਸਟ੍ਰਿਕਟ ਬਠਿੰਡਾ ਤੇ ਲੱਗ ਗਿਆ। ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ ਵਾਲੇ ਇੱਕੀ ਬਾਈ ਤੇਈ। ਅੱਗੇ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਸੋਚ ਲੱਗ ਗਿਆ, R X show R X show 'ਚ ਵੀ ਲੱਗ ਗਿਆ। ਸੋਨਾਲੀਕਾ ਸੱਤ ਸੌ ਪੰਜਾਹ ਲੱਗ ਗਿਆ ਤੇ ਅੱਗੇ ਛੇ ਸੌ ਪੰਜ ਡੀ I ਲੱਗ ਗਿਆ, ਛੇ ਸੌ ਪੰਜ ਡੀ I ਲੱਗ ਗਿਆ। ਕਾਫੀ ਗਿਣਤੀ 'ਚ ਭਰਾਵੋ ਸਵਰਾਜ ਹੈ, ਮੰਨ ਲਓ ਸਵਰਾਜਾਂ ਦਾ ਤਾਂ ਆਪਣੇ ਕੋਲੇ ਮੇਲਾ ਹੀ ਲੱਗਿਆ ਹੋ ਗਿਆ। ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ। ਟਰੈਕਟਰ ਲੋਨ ਮੇਲੇ 'ਚ ਆ ਕੇ ਤੁਸੀਂ ਕਿ ਜ਼ਿਮੀਂਦਾਰਾਂ ਭਰਾਵਾਂ ਕੋਲੇ ਇੱਕ ਵਾਰ ਪੇਮੈਂਟ ਨਹੀਂ ਹੁੰਦੀ ਇੰਨੀ ਪੇਮੈਂਟ ਦੇਣ ਨੂੰ। ਆ ਦਿੱਤੇ ਹੋਏ ਨੰਬਰਾਂ ਤੇ ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਆ ਮੇਰੇ ਫਾਦਰ ਸਾਹਿਬ ਦਾ ਨੰਬਰ ਆ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ ਸਰਦਾਰ ਮਹਿੰਦਰ ਸਿੰਘ ਵੜੈਚ ਮੇਰੇ ਫਾਦਰ ਸਾਹਿਬ ਦਾ ਨੰਬਰ ਆ, ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ ਇਹ ਵਕੀਲ ਦਾ ਨੰਬਰ ਆ। ਤੇਈ ਮਾਡਲ, ਬਾਈ ਮਾਡਲ, ਇੱਕੀ ਮਾਡਲ, ਅਠਾਰਾਂ ਮਾਡਲ, ਸਤਾਰਾਂ ਮਾਡਲ ਤੇ ਅੱਗੇ ਸੱਠ ਪਚਵੰਜਾ ਆ ਗਏ, ਸਪੈਸ਼ਲ ਟਰਬੋ ਕਰੇ ਹੋਏ ਟਰੈਕਟਰ ਆ ਗਏ, ਵੱਡੇ ਵੱਡੇ ਟਰੈਕਟਰ। ਜਿਵੇਂ ਆਹ ਦੇਖੋ ਸਪੈਸ਼ਲ ਐਡੀਸ਼ਨ ਆ ਗਿਆ, ਦੋ ਹਜ਼ਾਰ ਪੰਦਰਾਂ ਮਾਡਲ ਸਪੈਸ਼ਲ ਐਡੀਸ਼ਨ ਆ ਗਿਆ। ਅਰਜਨ ਆ ਗਿਆ, ਅਰਜਨ ਆ ਗਿਆ, ਦੋ ਹਜ਼ਾਰ ਅਠਾਰਾਂ ਮਾਡਲ ਆ ਗਿਆ। ਕਿਸੇ ਭਰਾ ਨੇ ਆਹ ਲੈਣਾ ਗਾ ਸਪੈਸ਼ਲ ਐਡੀਸ਼ਨ, ਲੱਖ, ਡੇਢ ਲੱਖ, ਦੋ ਲੱਖ ਰੁਪਇਆ ਭਰ ਕੇ ਬਾਕੀ ਸਾਰੇ ਟਰੈਕਟਰ ਤੁਸੀਂ ਆਸਾਨ ਦੀਆਂ ਕਿਸ਼ਤਾਂ 'ਚ ਟਰੈਕਟਰ ਵੜੈਚ ਟਰੈਕਟਰ ਡਿਸਟ੍ਰਿਕਟ ਬਠਿੰਡਾ ਆ ਦਿੱਤੀ ਹੋਈ ਲੋਕੇਸ਼ਨ ਬਠਿੰਡੇ ਤੋਂ ਅਠਾਈ ਕਿਲੋਮੀਟਰ ਆ ਤੇ ਮਾਨਸਾ ਤੋਂ ਪੈਂਤੀ, ਰਾਮਪੁਰੇ ਤੋਂ ਪੱਚੀ ਤੇ ਤਲਵੰਡੀ ਤੋਂ ਅਠਾਰਾਂ ਕਿਲੋਮੀਟਰ ਰੋਡ ਦੇ ਵਿਚਕਾਰ ਪਿੰਡ ਆ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਚ। ਅਠਾਨਵੇਂ ਸੱਤ ਦੋ ਚਾਰ ਸੱਤ ਸ਼ੂਨਯ ਜ਼ੀਰੋ ਦੋ ਵਕੀਲ ਵੀਡੀਓ ਬਣਾ ਰਿਹਾ ਹੈਗਾ ਆ। ਸਾਡੇ ਨੰਬਰ ਦਿੱਤੇ ਹੋਏ ਆ ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌਂ ਸੌ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ, ਸਤੱਤਰ ਇੱਕ ਸੌ ਚੁਹੱਤਰ ਨਹੀਂ ਤਿਰਾਸੀ ਛੇ ਸੌ ਛੇ ਇਕਵੰਜਾ ਦੋ ਸੌ ਬਿਆਸੀ। ਕਾਫੀ ਹੋਰ ਨੰਬਰ ਆ ਸਾਡੇ, ਇਹਨਾਂ ਨੰਬਰਾਂ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕੋਈ ਵੀ ਟਰੈਕਟਰ ਲੈਣਾ, ਵੇਚਣਾ, ਖਰੀਦਣਾ ਜਾਂ ਲੋਨ ਕਰਵਾਉਣਾ ਜਾਂ ਕਿਰਾਏ ਤੇ ਲੈਣਾ, ਜਰੂਰ ਪੇਜ ਨੂੰ ਫੋਲੋ ਕਰ ਲਓ। ਕਿਹੜੇ ਕਿਹੜੇ ਭਰਾ ਜੁੜੇ ਹੋਏ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਤਿ ਸ਼੍ਰੀ ਅਕਾਲ।